ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ Chouhan dairy farm ਤੇ। ਜੋ ਅੱਜ ਦੀ ਵੀਡੀਓ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਜ਼ਿਲ੍ਹਾ ਕੈਥਲ ਤੋਂ ਹੋਣ ਜਾ ਰਹੀ ਹੈ ਜੀ। ਇੱਥੇ ਬਾਈ ਜੀ ਦੇ ਕੋਲ ਦੂਸਰੇ ਸੂਏ ਕਾਫੀ ਹੈਵੀ weight ਦੇ ਵਿੱਚ ਮੱਝ ਵਿਕਾਊ ਹੈ। ਦੋ ਤਿੰਨ ਦਿਨ ਬਾਕੀ ਨੇ ਸੂਣ ਦੇ ਜੀ। ਪਹਿਲੇ ਸੂਏ ਜੋ ਦੁੱਧ ਦਾ ਰਿਕਾਰਡ ਰਿਹਾ ਉਹ ਤੇਰਾਂ ਤੋਂ ਚੌਦਾਂ ਲੀਟਰ। ਤੇ ਬਾਕੀ ਤੁਸੀਂ ਵੇਖ ਸਕਦੇ ਹੋ ਲੇਵੇ ਪੱਖੋਂ ਤੇ ਕਾਫੀ ਹੈਵੀ weight ਦੀ ਮੱਝ ਹੈ। ਮੁੱਲ ਫੋਨ ਤੇ ਹੈ ਜੀ। ਬਾਈ ਦਾ ਨੰਬਰ ਤੁਸੀਂ ਨੋਟ ਕਰ ਸਕਦੇ ਹੋ, ਬਹੱਤਰ ਜ਼ੀਰੋ ਅਠਾਹਠ ਇਕੱਤੀ ਜ਼ੀਰੋ ਜ਼ੀਰੋ ਸੋਲਾਂ। ਹਾਂਜੀ, ਬਹੱਤਰ ਜ਼ੀਰੋ ਅਠਾਹਠ ਇਕੱਤੀ ਜ਼ੀਰੋ ਜ਼ੀਰੋ ਸੋਲਾਂ ਇਸ ਵੀਰ ਦਾ ਨੰਬਰ ਹੈ। ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਤੁਸੀਂ ਮੁੱਲ ਤੈਅ ਕਰ ਸਕਦੇ ਹੋ ਜੀ। ਤੇ ਆਪਣੀਆਂ ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ ਨੂੰ ਜਰੂਰ subscribe ਕਰਨਾ, ਲਾਈਕ, ਸ਼ੇਅਰ, ਕਮੈਂਟ ਜਰੂਰ ਕਰਨਾ ਜੀ। ਡਿਸਕ੍ਰਿਪਸ਼ਨ ਦੇ ਵਿੱਚ ਆਪਾਂ Facebook page, WhatsApp channel ਤੇ ਇੰਸਟਾ I D the link ਪਾਇਆ ਹੋਇਆ, ਉੱਥੇ ਜਾ ਕੇ ਵੀ ਤੁਸੀਂ ਆਪਣੀਆਂ ਆਉਣ ਵਾਲੀਆਂ ਵੀਡੀਓ ਵੇਖ ਸਕਦੇ ਹੋ। ਧੰਨਵਾਦ ਜੀ।